ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਅੱਜ ਤੁਹਾਨੂੰ ਚਾਰ ਸੌਦੇ ਦਿਖਾਵਾਂ ਤੁਹਾਡੇ ਕੰਮ ਦੇ ਜਮਾਂ। ਇੱਕ ਤੁਹਾਨੂੰ ਨੀਲੀ ਰਾਵੀ ਦਿਖਾ ਦਾਂ, ਮਗਰ ਵੀ ਟੇਢੇ ਕੱਟ ਵਾਲੀ ਕੱਟੀ ਹੈ ਤੇ ਆਪ ਵੀ ਚੰਗੀ ਆ। ਇੱਕ ਤੋਕੜ ਗੱਭਣ ਚੈੱਕ ਪਾਸ ਦਿਖਾ ਦਾਂ, ਦੋ ਤੁਹਾਨੂੰ ਵਾਜਬ ਰੇਟ ਦੇ ਵਿੱਚ ਬੈੜਾਂ ਦਿਖਾ ਦਿਆਂਗੇ। ਗੱਲਬਾਤ ਬਾਈ ਕੌਰੀ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਕੌਰੀ?
ਬਹੁਤ ਵਧੀਆ ਬਾਈ, ਠੀਕ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂ, ਕੰਮ ਬਹੁਤ ਸੋਹਣਾ ਚੱਲ।
ਪਹਿਲਾਂ ਤਾਂ ਨੰਬਰ ਬੋਲ ਦਗੇ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ। ਪਿੰਡ ਅਲਕੜਾ ਆ ਗਿਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਆਪਣਾ ਜੀ? ਤਹਿਸੀਲ ਤਪਾ।
ਹਾਂਜੀ।
ਤੇ ਅੱਜ ਫਿਰ ਚਾਰ ਸੌਦੇ ਦਿਖਾਉਣੇ ਵੀਰੇ?
ਹਾਂ, ਆਪਣੇ ਕੋਲ ਚਾਰ ਸੌ ਦੇ ਬੂਟੇ, ਦੋ ਮੱਝਾਂ ਤੇ ਦੋ ਬੈੜਾਂ।
ਓਕੇ, ਤੇ ਦੋ ਵਾਜਬ ਰੇਟ 'ਚ ਬਹਿੜਾ ਮਗਰੋਂ ਦਿਖਾਵਾਂਗੇ। ਇੱਕ ਆਇਰ ਸ਼ਹਿਰ ਹੈਗੀ, ਇੱਕ ਆ ਗਈ ਕ੍ਰਾਸ ਤੇ ਇੱਕ ਆ ਗਈ ਨੀਲੀ ਰਾਵੀ ਤੇ ਮਗਰ ਪਲੱਸ ਨੀਲੀ ਰਾਵੀ ਦੀ ਕੱਟੀ।
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਕੌਰੀ ਤੋਕੜ ਗੱਭਣ ਝੋਟੀ ਦੇਖੀ ਨੇ, ਕਿਹੜੇ ਸੂਏ ਵਾਸਤੇ ਗੱਭਣ?
ਬੂਟੇ ਤੀਜੇ ਵਾਸਤੇ ਗੱਭਣਾ ਵਾ।
ਤੀਜੇ ਵਾਸਤੇ ਗੱਭਣ ਹੋ ਗਈ।
ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣਾ, ਦੁੱਧ ਅੱਜ ਪੰਜ ਕਿਲੋ ਇਹਦੇ ਕੋਲੇ, ਜਾਣੀ ਬਾਹਲੀ ਨਾਰਮਲ ਸੇਵਾ ਦੀ, ਦੁੱਧ ਹੋਰ ਵੀ ਵੱਧ ਸਕਦੀ ਹੈ ਇਹ।
ਹੂੰ ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ ਤੇ ਕੱਦ ਕਾਠ ਦੀ ਕੋਈ ਕਮੀ ਨਹੀਂ।
ਕੱਦ ਕਾਠ ਫੁੱਲ ਆ ਪੂਰਾ ਜਮਾ।
ਤੇ ਮਿਲਦੀ ਕਿਵੇਂ ਵੀਰੇ?
ਬਸ ਥਾਪੀ ਮਾਰ ਕੇ ਚਾਟ ਪਾ ਕੇ ਬਹਿ ਜਾ।
ਥਾਪੀ ਮਾਰ ਕੇ ਚਾਟ ਪਾ ਕੇ ਬਹਿ ਜਾਓ।
ਹਾਂਜੀ ਹਾਂਜੀ,
ਤੇ ਦੁੱਧ ਪੰਜ ਕਿਲੋ ਰੈਡੀ। ਚੈੱਕ ਕਰਾਈ ਵੀ ਆ ਵੀਰੇ?
ਰੈਡੀ। ਹਾਂ, ਚੈੱਕ ਕਰਾਈ ਵੀ ਆਪਣੇ ਕੋਲ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਬਾਕੀ ਦਾ ਆਪਾਂ ਸੁਬਾਹ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਠੀਕ ਹੈ ਜੀ। ਆਹ ਦੇਖੋ,
ਆ ਜਾ ਆਪਣਾ ਇਹਦਾ ਕਾ ਕਵਰ ਕਰੀ ਡੰਡਾ।
ਚੌਵੀ ਤਰੀਕ ਆ ਜੀ ਦੋ ਹਜ਼ਾਰ ਪੱਚੀ, ਨੌਵਾਂ ਮਹੀਨਾ, ਸਵੇਰ ਦੇ ਨੌ ਤੋਂ ਪਹਿਲਾਂ ਦਾ ਟਾਈਮ ਆ, ਅੱਠ ਦੇ ਵਿੱਚ ਤੇ ਨੌ ਦੇ ਵਿੱਚ। ਆਹ ਦੇਖੋ ਜੀ, ਥਣ ਲੇਵੇ ਦੀ ਸਾਫ ਸੁਥਰੀ, ਜਿੱਦੇ ਨੇ ਤਿਆਰ ਹੋਈ ਕਰਮ ਆਏ ਨੇ ਚੰਗੀ ਹੋਣਾ।
ਬੂਟੇ ਕੱਦ ਬੈੱਡ ਫੁੱਲ ਆ ਬੂਟੇ, ਬਾਹਲੀ ਵੱਡੀ ਮੱਝ।
ਤੇ ਹੁਣ ਧਾਰ ਧੂਰ ਦੀ ਇੱਕ ਨੰਬਰ ਆ। ਬਾਈ ਦਾ ਕਹਿਣਾ ਦੋ ਟਾਈਮ ਆਇਓ, ਚਾਰ ਸੈੱਟ ਕੇ ਚੋ ਕੇ ਲੈ ਕੇ ਜਾਇਓ। ਠੀਕ ਹੈ ਜੀ। ਤੇ ਬਾਕੀ ਦੀ ਗੱਲ ਚੈੱਕ ਤੁਸੀਂ ਆਦੀ ਕਰਾ ਕੇ ਲੈ ਕੇ ਜਾਇਓ। ਚੰਗੀਆਂ ਝੋਟੀਆਂ ਜੋ ਆ ਗਈ। ਹਾਂਜੀ, ਰੇਟ ਦੱਸੋ ਵੀਰੇ ਦਾ।
ਬੂਟੇ ਦਾ ਮੁੱਲ ਤਾਂ ਨੱਬੇ ਪਚਾਨਵੇਂ ਕਰੇ, ਪਚਾਸੀ ਹਜ਼ਾਰ ਦੀ ਮੱਝ ਦੇ ਦਾਂਗੇ।
ਜਾਇ ਰੇਟ ਆ ਹਨਾ। ਤੇ ਹੁਣ ਵੀਰੇ ਨੀਲੀ ਰਾਵੀ
ਹਾਂਜੀ, ਇਹ ਸੂਈ ਵੀ ਆ ਬੂਟੇ ਡੇਢ ਕੁ ਮਹੀਨੇ ਦੀ ਮੰਨ ਲਓ ਹਨਾ।
ਇੱਕ ਮਿੰਟ, ਦੋਨਾਂ ਦੇ ਆਪਾਂ ਦਿਖਾ ਦਈਏ ਕੱਟ।
ਹਾਂ, ਦਿਖਾ ਦੇਣਾ। ਕੱਟੀ ਬਾਕੀ ਬਹੁਤ ਚੰਗੀ ਆ ਮਗਰੇ ਦੀ।
ਕੱਟੀ ਦਾ ਵੀ ਟੇਢਾ ਕੱਟ ਹਨਾ, ਮਾਂ ਦਾ ਵੀ ਅੱਖਾਂ ਉੱਖਾਂ ਪ੍ਰੋਪਰ ਆ।
ਹਾਂਜੀ
ਮੂਹਰਲੇ ਪੈਰਾਂ ਦੇ ਕੱਲਿਆਂ ਤੇ ਨਿਸ਼ਾਨੀਆਂ ਹੈ ਨਹੀਂ ਹਨਾ, ਇਹਦਾ ਕੋਈ ਐਡੀ ਮੈਟਰ ਵੀ ਨਹੀਂ ਰੱਖਦੀ।
ਹਾਂ, ਇਹਦੇ ਮੂਹਰਲੇ ਤੇ ਹੈ ਨਹੀਂ, ਕੱਟੀ ਤੇ ਫੁੱਲ ਹੀ ਆ ਪੂਰੀ। ਹਾਂਜੀ,
ਹੂੰ, ਕੱਟੀ ਦੇ ਫੁੱਲ ਮਾਰ ਕੇ ਆ ਸਾਰੇ। ਤੇ ਕਿੰਨੇ ਕੁ ਚਿਰ ਦੀ ਸੂਈ ਵੀ ਆ ਬਾਈ ਇਹ?
ਸੂਈ ਨੂੰ ਇਹਨੂੰ ਬਸ ਡੇਢ ਮੰਨ ਲਿਆ, ਕੋਈ ਬੰਦਾ ਦੋ ਮੰਨ ਲਿਆ, ਆਪਾਂ ਡੇਢ ਤੋਂ ਵੀ ਕਹੇ ਆਪਣੇ ਹਿਸਾਬ ਨਾਲ ਤਾਂ ਇਹ।
ਓਕੇ, ਡੇਢ ਦੀ।
ਬਾਕੀ ਦੁੱਧ ਬੂਟੇ ਦੇ ਕੋਲੇ ਨੌ ਕਿਲੋ ਆ ਹੁਣ ਮਿਲਣ ਵਾਲਾ, ਬਸ ਬੱਚੇ ਦੇ ਖੁਸ਼ ਹੋ ਕੇ ਮਿਲਦੀ ਆ, ਪਰ ਆਈ ਨਾਰਮਲ ਸੇਵਾ ਤੋਂ ਹੀ ਆ, ਦੁੱਧ ਐਡੀ ਮੱਝ ਨੂੰ ਤਾਂ ਬਾਰਾਂ ਕਿਲੋ ਕੀ ਵਾਲਾਗਾ।
ਦੁੱਧ ਕਿੰਨਾ ਗਾ ਹੁਣ? ਮਿਲਣ ਵਾਲਾ ਮਿਲਦੀ ਮੁਲਦੀ ਬੱਚੇ ਤੇ ਆ, ਬਾਜੂ ਵੀ ਦੁੱਧ ਹਨਾ। ਖੋਲੋ ਜੀ ਇਹਨੂੰ ਵੀ ਤੋਰਾ ਕਰਾ ਦਈਏ।
ਹਾਂ, ਬਾਕੀ ਕੱਦ ਬੈੱਡ ਬਹੁਤ ਆ ਇਹਦਾ।
ਹੂੰ, ਕੱਦ ਵੇਟ ਚੰਗਾ, ਬਾਕੀ ਮਾਰ ਕੇ ਸਾਰੇ ਪ੍ਰੋਪਰ ਕਵਰ ਕਰਦੀ ਆ। ਤੇ ਮਗਰ ਆ ਗਈ ਚੰਗੀ ਕੱਟੀ ਜੀ।
ਬਾਕੀ ਚਵਾਈ ਚੂਈ ਇੱਕ ਨੰਬਰ ਆ, ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਹੂੰ,
ਆ ਜਾ।
ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਐ ਮੋੜ ਲਈ ਵੀਰੇ।
ਬਾਕੀ ਕੱਦ ਕਾਠ ਦੀ ਨਹੀਂ ਕਮੀ ਹਨਾ, ਵੱਡੇ ਕੱਦ ਕਾਠ ਦੀ ਆ ਗਈ।
ਕੱਦ ਕਾਠ ਦੀ ਨਹੀਂ, ਦੋਨਾਂ ਮੱਝਾਂ ਦੇ ਕੱਦ ਫੁੱਲ ਆ ਇਹਨਾਂ ਦਾ।
ਹੂੰ, ਦੋਨਾਂ ਦੇ ਝੋਟੀਆਂ ਦਾ ਕੱਦ ਫੁੱਲ। ਸੂਆ ਬਾਈ ਦੂਜਾ ਸੂਈ ਪਿਆ।
ਬਸ ਬਾਈ ਦੂਜਾ ਨਾ ਤੀਜਾ ਬਸ ਆਹ ਜਿਹਾ ਕੁਛ ਹੀ ਹੋਣਾ ਹਨਾ।
ਓਕੇ, ਸਿੰਘ ਥੋੜਾ ਜਿਹਾ ਤਾਂ ਤੋਂ ਮੁੜਿਆ ਵਾ।
ਹਾਂਜੀ ਹਾਂ, ਸਿੰਘੀ ਥੋੜਾ।
ਆਹ ਦੇਖੋ ਜੀ ਚਾਰੇ ਥਣ, ਧਾਰਾਂ ਧੂਰਾਂ ਦੀ ਬਾਈ ਓਕੇ ਆ ਵੀ।
ਉਹ ਇੱਕ ਨੰਬਰ ਆ ਦੋਨਾਂ ਦੀ।
ਓਕੇ ਜੀ, ਧਾਰਾਂ ਧੂਰਾਂ ਦੀ ਬਾਈ ਕਹਿੰਦਾ ਪ੍ਰੋਪਰ ਆ, ਕੋਈ ਨੁਕਸ ਨਹੀਂ ਭੋਰਾ ਵੀ।
ਹਾਂਜੀ
ਨੌ ਕਿਲੋ ਦੁੱਧ ਤੇ ਮਗਰ ਤੁਹਾਨੂੰ ਚੰਗੀ ਕੱਟੀ ਤੇ ਆਪ ਵੀ ਚੰਗੀ। ਮੁੱਲ ਬਾਈ ਇਹਦਾ
ਬਸ ਮੁੱਲ ਬੂਟੇ ਇਹਦਾ ਵੀ ਨੱਬੇ ਪਚਾਨਵੇਂ ਕਰਾ ਲਾ, ਪਚਾਸੀ ਦੀ ਹੋਈ ਦੇਵਾਂਗੇ, ਜਾਇਜ਼ ਰੇਟ।
ਚਾਹੇ ਰੇਟ ਹੁੰਦੇ ਆ ਨਾ ਤੇਰੇ ਜਮਾ, ਤਾਂ ਹੀ ਮਾਲ ਵਿਕੀ ਜਾਂਦਾ।
ਆਪਣਾ ਮਾਲ ਵੀ ਉਹਦੀ ਵਿਕ ਜਾਣਾ ਬੂਟਾ, ਜਦੋਂ ਬੰਦੇ ਨੇ ਵੀਡੀਓ ਦੇਖ ਲਈ ਤੇ ਨਾਲ ਹੀ ਵਿਕ ਜਾਂਦਾ ਬਸ।
ਠੀਕ ਆ, ਠੀਕ। ਤੇ ਹੁਣ ਵੀਰੇ ਐਰ ਸ਼ਹਿਰ ਬੱਚੀ
ਇਹ ਬੂਟੇ ਪਰਸੋਂ ਸੂਈ ਹੈਗੀ, ਮਗਰ ਮਗਰ ਵੀ ਇਹਦੇ ਬੱਸੀ ਆ ਬਹੁਤ ਚੰਗੀ।
ਪਰਸੋਂ ਸੂਪੀ, ਮਗਰ ਕੀ ਕਿੰਨਾ ਵੀਰੇ ਮਿਲਣ ਵਾਲਾ ਹੈ ਥੱਲੇ ਦੁੱਧ?
ਮੈਨ ਵਾਲਾ ਹੁਣ ਇਹਦੇ ਕੋਲੇ ਤੇਰਾਂ ਕਿਲੋ ਹੋਊਗਾ।
ਖੋਲੋ ਜੀ, ਚੰਗੀ ਬੱਚੀ ਆ ਗਈ ਜੀ, ਤੇ ਆਪ ਵੀ ਬੱਚੀ ਤੇ ਮਗਰ ਵੀ ਬੱਚੀ। ਸੂਆ ਦੂਜਾ ਸੂਈ ਵੀ ਆ ਬਾਈ।
ਹਾਂ ਸੂਆ ਦੂਜਾ ਬਾਈ।
ਓਕੇ ਜੀ, ਆ ਦੇਖੋ ਫੇਸ ਦੀ ਕੁਆਲਿਟੀ ਚੰਗੀ, ਬਾਕੀ ਤਾਂ ਯਾਰ ਚੰਗੀ ਜਿੰਦ ਜਾਨ ਜਾ ਗਈ, ਧੱਕੀ ਫਿਰਦੀ ਆ ਨਾ।
ਹੈ ਹਾਂ ਬਜਾਨ ਤਾਂ ਬਾਹਲੀ ਆ ਬਾਈ।
ਹੂੰ, ਆ ਦੇਖੋ ਜੀ, ਕਈ ਵਾਰ ਤਲਿਆਰਾ ਤਲੂਰਾ ਬਹੁ ਦੇ ਪਹਿਲਾਂ ਨਹੀਂ ਪਾਇਆ ਹੁੰਦਾ ਨਾ।
ਇਹ ਵੀ ਸੰਗਲ ਜੀ ਆਈ ਆ,
ਧਾਰਾਂ ਧੂਰਾਂ ਦੀਆਂ ਫਿਰ ਸਾਰੀਆਂ ਓਕੇ ਆ।
ਇੱਕ ਨੰਬਰ ਆ ਬੂਟੇ। ਚਵਾਈ ਦਾ ਆਪਾਂ ਡੰਗਰ ਮਾੜਾ ਲੈਂਦੇ ਹੀ ਨਹੀਂ।
ਇਹ ਥੱਲੇ ਕਿੰਨਾ ਕੁ ਫਿਰ ਬੋਲਾ ਹੁਣ
ਇਹਦੇ ਕੋਲੇ ਤੇਰਾਂ ਕਿਲੋ ਬੋਲਾ ਹੋਊ ਹੁਣ ਅੱਜ।
ਤੇ ਕਿੰਨੇ ਪੈਸੇ ਦੇਣੇ ਆ ਬਾਈ?
ਬੂਟੇ ਬਵੰਜਾ ਹਜ਼ਾਰ ਦੀ ਬੱਸੀ ਦੇ ਦਾਂਗੇ ਬਸ।
ਮਾਨਤਾਨ ਹੋ ਜਾਊਗਾ।
ਬਸ ਮਾਨਦਾਨ ਆਪਾਂ ਮੁੱਲ ਨਹੀਂ ਕਰਿਆ ਇਹਦਾ।
ਤੇ ਹੁਣ ਵੀਰੇ ਲਾਸਟ ਤੇ ਕ੍ਰਾਸ ਬੈਡ ਸਾਹੀਵਾਲ ਦਾ ਵਿੱਚ ਮਿਕਸ ਆ ਗਿਆ ਨਾ ਥੋੜਾ ਜਿਹਾ।
ਕ੍ਰਾਸ ਬੈੜ ਆ ਬਾਈ ਆ। ਹਾਂਜੀ ਹਾਂਜੀ ਬੂਟੇ ਇਹ ਕੱਲ ਹੀ ਸੂਈ ਆ, ਕੱਲ ਵਾਲੀ ਰਾਤ, ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂ ਆ ਕਿ ਬੰਦਾ ਕ੍ਰਾਸ ਕਰੇਗਾ ਨਾ, ਗਰਮ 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 ਵਾਲਾ ਜੇ ਪੂਰਾ ਚੱਕਰ ਵੀ ਨਹੀਂ ਕਿਵੇਂ ਲੈਂਦੇ ਨਹੀਂ ਨਹੀਂ ਆਪਾਂ।
ਅੱਛਾ, ਇਹੋ ਜਿਹੀ ਤਾਂ ਆਪਾਂ ਲੈਂਦੇ ਹੀ ਨਹੀਂ ਹਨਾ।
ਬਸ ਪੁੱਤ
ਓਕੇ ਜੀ, ਓਕੇ ਓਕੇ, ਜਮਾ ਸਹੀ ਆ। ਤੇ ਮਗਰ ਕੀ ਆ ਗਿਆ?
ਮਗਰ ਇਹਦੇ ਬਸ ਆ ਗਿਆ ਬੂਟੇ ਨਾ ਹਟ,
ਖੋਲੋ ਜੀ, ਆਹ ਦੇਖੋ ਜੀ, ਲੈ ਚੱਲ ਵੀਰੇ ਕੋਲ।
ਉਹ ਪਰਾ ਪਰਾ ਕਰੀ ਜਾਂਦੀਆਂ ਕਹਿੰਦਾ ਇੱਕ
ਕੱਦ ਕਾਠ ਵਧੀਆ। ਤੇ ਬਾਈ ਕਿੰਨਾ ਕੁ ਬੋਲਾ ਹੋਣਾ ਥੱਲੇ
ਬੋਲਾ ਬੂਟੇ ਦੇ ਕੋਲੇ ਨੌ ਕਿਲੋ ਹੋਊਗਾ ਹੁਣ।
ਤੇ ਕਿੰਨਾ ਕੁ ਦੁੱਧ ਦੇ ਸਕਦੀ ਆ?
ਦੁੱਧ ਦੇ ਦੇ ਤੇਰਾਂ ਤੇਰਾਂ ਕਿਲੋ ਮੰਨ ਕੇ ਚੱਲੋ।
ਤੇ ਬਾਕੀ ਦਾ ਯਾਰ ਚੰਗੀ ਫੈਟ ਵਾਲਾ ਦੁੱਧ ਪਾਉਣਾ ਹਨਾ, ਮੱਝ ਵਾਲਾ ਕੰਮ ਹੀ ਹੋ ਜਾਣਾ ਇਹਦਾ।
ਫੈੜ ਵਾਲਾ ਚੰਗੀ ਵਾਲਾ। ਹਾਂ ਮੰਗ ਹਾਂ ਮੱਝ ਵਾਲਾ ਹੀ ਹੋ ਜਾਣਾ।
ਤੇ ਇਹਦੇ ਕਿੰਨੇ ਪੈਸੇ ਬਾਈ?
ਬੂਟੇ ਪੰਜਾਹ ਹਜ਼ਾਰ ਦੀ ਬੱਸੀ ਦੇ ਦਾਂਗੇ ਆਪਾਂ, ਬਸ ਮਾਨ ਤਾਨ ਕਰ ਦਾਂਗੇ।
ਮਾਨਦਾਨ ਹੋ ਜਾਊਗਾ।
ਹਾਂਜੀ ਖੁੱਲਾ ਪਿਓ ਬਾਈ।
ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ ਬਾਈ। ਓਕੇ, ਦੋ ਤੁਹਾਨੂੰ ਬੈੜਾਂ ਸੀ ਦੋਨੇ ਦਿਖਾਤੀਆਂ, ਤੇ ਇੱਕ ਤੁਹਾਨੂੰ ਨੀਲੀ ਰਾਵੀ ਦਿਖਾਤੀ, ਇੱਕ ਦਿਖਾਤੀ ਤੋਕੜ ਗੱਭਣ, ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਤੇ ਨਾਲ ਜੀ ਨੀਲੀ ਰਾਵੀ।
ਠੀਕ ਹੈ।
ਬਾਕੀ ਨੰਬਰ ਬਾਈ ਫੇਰ ਬੋਲ ਦਿਓ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਵਜੇ।
ਪਿੰਡ ਅਲਕੜੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਮੇਨ ਭਦੌੜਾ।
ਹਾਂਜੀ ਹਾਂਜੀ।
ਧੰਨਵਾਦ ਜੀ।